ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕੀ ਫਤਿਹ।
ਕੀ ਫਤਿਹ।
ਅੱਜ ਦਾ ਵਲੌਗ, ਨਵੇਂ ਦਿਨ ਦੀ ਸ਼ੁਰੂਆਤ, ਨਵਾਂ ਵਲੌਗ ਤੁਹਾਡੇ ਸਾਹਮਣੇ। ਤੇ ਅੱਜ ਜਾ ਰਹੇ ਹਾਂ ਅਸੀਂ ਕਿੱਥੇ?
ਜਾ ਤੇ ਬਾਅਦ ਚ ਰਹੇ ਹਾਂ, ਪਹਿਲਾਂ ਆਪਾਂ ਕਰ ਰਹੇ ਹਾਂ ਇੱਕ ਬਹੁਤ ਹੀ ਜ਼ਰੂਰੀ ਕੰਮ ਜਿਹੜਾ ਕਿ ਅੱਜ ਤੱਕ ਸਾਡੇ ਵਲੋਗਾਂ ਵਿੱਚ ਨਹੀਂ ਹੋਇਆ।
ਨਹੀਂ ਹੋਇਆ, ਪਰ ਉਹ ਸਾਡੇ ਚੈਨਲ ਦੇ ਉੱਤੇ ਤੁਸੀਂ ਵੀਡੀਓ ਜ਼ਰੂਰ ਵੇਖੀ ਹੋਏਗੀ।
ਤੇ
ਸਾਡੇ ਪਾਪਾ ਤੁਹਾਡੇ ਸਾਹਮਣੇ ਆਉਣਗੇ ਹੁਣ।
ਬੋਲਦੇ ਨੀ ਬੰਦੇ ਨੀ।
ਆ ਜਾਣਗੇ, ਆਈ ਗਏ। ਮੰਮੀ ਆ ਜਾਓ।
ਮੰਮੀ ਆ ਜਾ ਇੱਕ ਮਿੰਟ। ਇਹ ਸਾਡੀ ਭੋਲੀ ਜੀ ਮਾਂ ਹੈ, ਹੈ ਹੈ ਸਾਡੀ ਭੋਲੀ ਜੀ ਮੰਮੀ ਨਾ ਹੈ।
ਨਹੀਂ ਨਹੀਂ, ਇਹਨੇ ਇਹਨੇ ਆਹ ਸਾਰੇ ਵੇਖਣੇ ਆ ਨਾ ਉਹਨੇ।
ਹਾਂਜੀ, ਇਹ ਸਾਡੇ ਮੰਮੀ।
ਆਂਦੀ ਮੈਂ ਕਿੱਥੇ ਆਵਾਂ ਹੈ।
ਤੇ ਜਿਹੜਾ ਆਪਾਂ ਕਾਰੋਬਾਰ ਕਰਨ ਲੱਗੇ ਆ ਉਹ ਤੁਹਾਨੂੰ ਥੋੜੀ ਦੇਰ ਤੱਕ ਦਿਖਾਉਨੇ ਆ। ਤੇ ਪਾਪਾ ਵੀ ਆ ਜਾਣ। ਪਾਪਾ ਤੁਸੀਂ ਵੀ ਆਓ।
ਹੂੰ।
ਪਾਪਾ ਉਹ ਫੈਮਿਲੀ ਕੰਪਲੀਟ, ਇੱਕ ਫਰੇਮ ਦੇ ਵਿੱਚ Family complete.
ਇਹ ਆ ਜੀ ਮੇਰੇ ਪਾਪਾ। ਤੇ ਬਾਕੀ ਤੁਸੀਂ ਜਿੱਦਣ ਆਪਾਂ ਹਵੇਲੀ ਗਏ ਹੈ ਨਾ, ਉਦੋਂ ਤੁਸੀਂ ਫੈਮਿਲੀ ਵੇਖ ਹੀ ਲਈ ਆ।
ਬੱਚੇ ਬੱਚੇ ਆ ਗਏ।
ਬਾਕੀ ਆਪਾਂ ਅੱਜ ਬਹੁਤ ਹੀ ਜ਼ਰੂਰੀ ਕੰਮ ਕਰਨ ਲੱਗੇ ਆ ਇੱਕ, ਤੇ ਉਹ ਤੁਹਾਨੂੰ ਥੋੜੀ ਦੇਰ ਤੱਕ ਪਤਾ ਲੱਗ ਜਾਣਾ। ਜੁੜੇ ਰਹੋ ਵਲੌਗ ਦੇ ਨਾਲ, ਥੋੜੀ ਦੇਰ ਤੱਕ ਮਿਲਦੇ ਹਾਂ।
ਹਾਂਜੀ, ਕੀ ਚੱਲ ਰਿਹਾ ਜੀ? ਜਿਹੜੀ ਤੁਹਾਨੂੰ ਅਗਲੇ ਪਾਸੇ ਪਹਿਲੋਂ ਹੀ ਦੱਸ ਚੁੱਕੇ ਆ ਕਿ ਅੱਜ ਪਾਪਾ ਵੱਲੋਂ ਲਿਖੀ ਗਈ ਕਿਤਾਬ, ਜਿਹਨੂੰ ਕਿ ਬਾਬਾ ਦੀਪ ਸਿੰਘ ਜੀ ਨੂੰ ਸਮਰਪਿਤ ਆ, ਸਵਾਲ ਜਵਾਬਾਂ ਦੀ ਜਵਾਬ ਕਿਤਾਬ ਜਿਹੜੀ ਆ ਰਿਲੀਜ਼ ਕੀਤੀ ਗਈ ਆ ਪਾਪਾ ਵੱਲੋਂ।
ਇਹ ਸਾਰੀਆਂ ਚੀਜ਼ਾਂ ਵਾਸਤੇ ਤੁਹਾਨੂੰ ਇਹ ਕਿਤਾਬ ਪੜ੍ਹਨੀ ਪਊਗੀ। ਕਿਤਾਬ ਜਿਹੜੀ ਹੈ ਉਹ ਤੁਹਾਨੂੰ ਮਿਲ ਜੂਗੀ। ਜਿਹੜਾ ਵੀ ਕਿਤਾਬ ਚਾਹੁੰਦਾ, ਆਪਾਂ ਵੀਡੀਓ ਦੇ ਉੱਤੇ ਨੰਬਰ ਮੈਂਸ਼ਨ ਕੀਤਾ ਹੁੰਦਾ, ਤੁਸੀਂ ਫੋਨ ਕਰਕੇ ਇਹ ਕਿਤਾਬ ਲੈ ਸਕਦੇ ਹੋ। ਇਹ ਫ੍ਰੀ ਆਫ ਕਾਸਟ ਮਿਲੂਗੀ ਤੁਹਾਨੂੰ। ਤੇ ਬਾਕੀ ਸਾਰੇ ਜਿੱਦਾਂ ਕਿ ਹੁਣ ਸ਼ਹੀਦਾਂ ਸਾਹਿਬ ਚੁਪਹਿਰਾ ਕੱਟਣ ਆਉਂਦੇ ਨੇ ਬਾਬਾ ਦੀਪ ਸਿੰਘ ਬਾਰੇ, ਉਹਨਾਂ ਬਾਰੇ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਇਸ ਕਰਕੇ ਇਹ ਕਿਤਾਬ ਮੈਨੂੰ ਲੱਗਦਾ ਕਿ ਹਰ ਇੱਕ ਨੂੰ ਪੜ੍ਹਨੀ ਚਾਹੀਦੀ ਹੈ ਤੇ ਇਹਦੇ ਵਿੱਚ ਤੁਹਾਨੂੰ ਬਹੁਤ ਕੁਝ ਜਾਣਨ ਨੂੰ ਮਿਲੂਗਾ। ਇਸ ਕਰਕੇ ਉੱਤੇ ਦਿੱਤੇ ਹੋਏ ਨੰਬਰ ਉੱਤੇ ਤੁਸੀਂ ਫੋਨ ਕਰਕੇ ਕਿਤਾਬ ਲੈ ਸਕਦੇ ਹੋ। ਹਾਂਜੀ, ਤੇ ਪਿਆਰਿਓ ਆਪਾਂ ਕਿਤਾਬ ਰਿਲੀਜ਼ ਕਰਕੇ,
ਰਿਵੀਲ ਰਿਵੀਲ ਕਰਨ ਲੱਗੇ ਇੱਕ ਨਾਲੇ ਗੱਲ।
ਮੇਰੀ ਗੱਲ ਸੁਣੋ ਨਾ, ਕਿਤਾਬ ਰਿਲੀਜ਼ ਕਰਕੇ ਤੇ ਆਪਾਂ ਹੁਣ ਪਾਲੇ ਨੇ ਚਾਲੇ।
ਹਾਂਜੀ
ਤੇ ਜਿੱਦਾਂ ਸਟਾਰਟਿੰਗ ਜਿਨ੍ਹਾਂ ਨੇ ਕਿਹਾ ਸੀ ਕਿ ਅੱਜ ਅਸੀਂ ਕਿੱਥੇ ਚੱਲੇ ਆ, ਹੁਣ ਤੁਹਾਨੂੰ ਦੱਸਾਂਗੇ ਕਿੱਥੇ ਚੱਲੇ ਆ।
ਜਾ ਰਹੇ ਆ ਜੀ ਕਿੱਥੇ?
ਕਿੱਥੇ ਕਿੱਥੇ
ਫੇਰ ਸਸਪੈਂਸ ਰਹਿੰਦੀ ਏ।
ਨਹੀਂ ਦੱਸ ਹੀ ਦੋ।
ਨਹੀਂ, ਦੱਸ ਹੀ ਦਿੰਦੇ ਆ। ਹੁਣ ਅਸੀਂ ਜਾ ਰਹੇ ਆ ਜਲੰਧਰ, ਫਗਵਾੜਾ, ਲੁਧਿਆਣਾ, ਰਾਜਪੁਰਾ ਤੇ ਅੰਬਾਲਾ, ਪੰਜ ਜਗ੍ਹਾ ਤੇ ਜਾਣਾ ਵਾ। ਤੇ ਨਾਲ ਦੇ ਨਾਲ ਤੁਹਾਨੂੰ ਜਿਹੜਾ ਵਾ ਅਪਡੇਟ ਦਿੰਦੇ ਰਵਾਂਗੇ ਨਾਲ ਨਾਲ।
ਨਾਲ ਤੁਹਾਨੂੰ ਵੀ ਲੈ ਕੇ ਜਾਣਾ, ਡਾਲੇ ਵਾਲੀ ਗੱਡੀ ਆ, ਮਗਰ ਤੁਸੀਂ ਬਹਿਣਾ।
ਹਾਂ, ਕਿਉਂਕਿ ਅੱਗੇ ਤੁਸੀਂ ਸਾਨੂੰ ਵੇਖਿਆ ਸੀ ਬੱਸ ਦੇ ਉੱਤੇ, ਅਸੀਂ ਰਾਜਪੁਰੇ ਬੱਸ ਤੇ ਗਏ ਹਾਂ, ਪਟਿਆਲੇ ਬੱਸ ਤੇ ਗਏ ਹਾਂ, ਸ਼ਾਇਦ ਪਟਿਆਲੇ ਵੀ ਹੋ ਕੇ ਆਵਾਂਗੇ, ਕਿਉਂਕਿ ਜਿੱਥੇ ਜਿੱਥੇ ਸੰਗਤਾਂ ਆਈਆਂ ਸਾਰਿਆਂ ਨੂੰ ਮਿਲਾਂਗੇ ਹਨਾ।
ਤੇ ਕਿਉਂਕਿ ਕੱਲ ਸੰਡੇ ਆ, ਅੱਜ ਸੈਟਰਡੇ ਹੀ, ਤੇ ਇੱਥੋਂ ਦੇ ਕੰਮ ਸਾਰੇ ਸੈੱਟ ਲਾ ਕੇ ਸਾਰਾ ਕੁਝ ਮੁੰਡਿਆਂ ਨੂੰ ਹੈਂਡਓਵਰ ਕਰਕੇ ਤੇ ਹੁਣ ਆਪਾਂ ਪਾ ਤੇ ਚੱਲੇ। ਤੇ ਬਾਕੀ ਜਿਹੜੇ ਇੰਸਟਾਗ੍ਰਾਮ ਤੇ ਸਾਡੇ ਨਾਲ ਐਡ ਨੇ ਉਹਨਾਂ ਨੂੰ ਤੇ ਪਤਾ ਹੀ ਆਪਾਂ ਕਿੱਥੇ ਜਾ ਰਹੇ ਆ, ਤੇ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਫਿਰ ਲੱਗ ਜੂਗਾ ਪਤਾ ਉੱਥੇ ਪਹੁੰਚ ਕੇ। ਤੇ ਵੈਸੇ ਪ੍ਰੋਗਰਾਮ ਜਿਹੜਾ ਹੈਗਾ ਉਹ ਇੰਨਾ ਕੁ ਦੱਸ ਦਿੰਦੀ ਹੈ ਕਿ ਉਹ ਕੱਲ ਨੂੰ ਆ। ਅੱਜ ਅਸੀਂ ਜਾ ਰਹੇ ਆ, ਰਸਤੇ 'ਚ ਜਿਹੜੇ ਕੰਮ ਨਿਪਟੇ ਕੇ ਫਿਰ ਕੱਲ ਨੂੰ ਉੱਥੇ ਫੰਕਸ਼ਨ ਤੇ ਪਹੁੰਚਾਂਗੇ।
ਕਿਉਂਕਿ ਰੋਡ ਜਿਹੜੀ ਰੋਡ ਤੇ ਜਾਈਏ ਉਸ ਰੋਡ ਤੇ ਫਿਰ ਕੰਮ ਉਸ ਹਿਸਾਬ ਦੇ ਨਾਲ ਉਲੀਕ ਲਈਦੇ ਆ, ਉਸ ਹਿਸਾਬ ਦੇ ਨਾਲ ਆਪਾਂ ਆਪਣੇ ਅਗਲੇ ਪਾਸੇ ਇੰਟੀਮੇਸ਼ਨ ਦੇ ਦਿੱਤਾ ਕਿ ਅਸੀਂ ਅਸੀਂ ਆ ਰਹੇ ਜੀ।
ਹਾਂਜੀ,
ਤੇ ਸਾਡੇ ਸਵਾਗਤ ਦੇ ਲਈ ਤੁਸੀਂ ਸਾਰੇ ਫੁੱਲ ਫਲ ਇਕੱਠੇ ਕਰ ਲਓ ਸਾਰੇ।
ਬਾਕੀ ਚਾਰ ਪੰਜ ਨਹੀਂ ਫੁੱਲ ਨਹੀਂ ਚਾਹੀਦੇ, ਤੇ ਬਾਕੀ ਕੀ ਕਹਿੰਦੇ ਹੁੰਦੇ ਨੇ, ਪੰਜ ਜਗ੍ਹਾ ਇਹਨਾਂ ਨੇ ਤੁਹਾਨੂੰ ਗਿਣਾਈਆਂ ਨੇ, ਬਾਕੀ ਅਜੇ ਰੁਕਣਾ ਪਤਾ ਨਹੀਂ ਕਿੰਨੀਆਂ ਥਾਵਾਂ ਤੇ ਆ। ਉਹ ਹੁਣ ਆਪਾਂ ਨੂੰ ਰਾਤ ਤਾਂ ਪੈ ਜਾਣੀ ਆ ਪਹੁੰਚਦਿਆਂ ਪਹੁੰਚਦਿਆਂ।
ਵੈਸੇ ਨਾ ਆਪਾਂ ਸਾਨੂੰ ਨਾ ਦੋਵਾਂ ਜਣਿਆਂ ਨੂੰ ਲੜਾਈ ਕਰਨੀ ਚਾਹੀਦੀ ਹਨਾ, ਉਹ ਲੜਾਈ ਵਾਲਾ ਮਸਾਲਾ ਭਾਲਦੇ ਆ ਉਹ।
ਮੈਂ ਇਹ ਇਹ ਵੀ ਚੀਜ਼ ਸੁਣ ਲਓ, ਕਹਿੰਦੇ ਮੈਂ ਨਾ ਲਾਸਟ ਮੈਨੂੰ ਲੱਗਦਾ ਦਸ ਕੁ ਦਿਨਾਂ ਤੋਂ ਲਗਾਤਾਰ ਮੋਟੀਵੇਸ਼ਨਲ ਜਿਹੜੀ ਵਰਡਿੰਗ ਹੁੰਦੀ ਹੈ ਨਾ, ਉਹ ਵਾਲੀਆਂ ਇੰਸਟਾਗ੍ਰਾਮ ਤੇ ਵੀਡੀਓਜ਼ ਕੱਲੀ ਪਾ ਰਹੀ ਕੱਲੀ ਪਾ ਰਹੀ ਹਾਂ, ਉਹ ਵੀ ਕੁੜੀਆਂ ਦੇ ਹੱਕ ਚ ਲਾ ਲਓ ਹਨਾ।
ਹਾਂ ਹਾਂ, ਲੋਕੀ ਜੱਜਮੈਂਟ ਕਰ ਰਹੇ ਆ, ਜੱਜਮੈਂਟ। ਹਾਂ ਹਾਂ,
ਤੇ ਉਹ ਮੈਨੂੰ ਕਾਫੀ ਜਿੱਦਾਂ ਲਾ ਲਓ ਕਿ ਨੰਬਰ ਹੁਣ ਜਿਹੜਾ ਮੇਰਾ ਇੰਸਟਾਗ੍ਰਾਮ ਤੇ ਮੇਰਾ ਇਹ ਨੰਬਰ ਐਡ ਆ ਹਨਾ, ਕਿ ਉਹ ਮੈਨੂੰ ਕਾਲ ਆ ਜਾਂਦੀ ਆ। ਉਹ ਮੈਨੂੰ WhatsApp ਤਾਂ ਮੇਰਾ ਭਰਿਆ ਹੀ ਪਿਆ ਕਿ ਮੈਸੇਜ ਆਏ ਕਿ ਤੁਹਾਡੀ ਲਾਈਫ ਜਿਹੜੀ ਆ ਉਹ ਸਟੇਬਲ ਚੱਲ ਰਹੀ ਆ, ਸਾਰਾ ਕੁਝ ਠੀਕ ਹੈ, ਭਾਜੀ ਠੀਕ ਨੇ ਤੁਹਾਡੇ ਨਾਲ। ਮੈਂ ਕਿਹਾ ਭੈਣੇ ਠੀਕ ਆ। ਹੁਣ ਮੈਂ ਸੋਚਿਆ ਕਿ ਅਗਲੀ ਜਿਹੜੀ ਵੀਡੀਓ ਆ ਉਹ ਇਹਨਾਂ ਦੇ ਨਾਲ ਹੀ ਪਾਉਂਗੀ ਮੈਂ।
ਆ ਮੈਂ ਆ ਮੈਂ ਬੁਲਵਾਇਆ ਨਹੀਂ ਹੈ ਤੁਹਾਡੇ ਤੋਂ, ਇਹ ਮੈਂ ਬੁਲਵਾਇਆ ਨਹੀਂ ਜੀ, ਤੂੰ ਕਮੈਂਟਾਂ ਵਿੱਚ ਬਖਸ਼ ਦਿਓ ਸਾਰੇ ਜਣੇ।
ਤੇ ਬਾਕੀ ਆਪਾਂ ਕੋਈ ਨਹੀਂ, ਨੈਕਸਟ ਵੀਡੀਓ ਆਪਾਂ ਇਕੱਠੇ ਲੈ ਕੇ ਆਉਂਦੇ ਹਾਂ, ਉਹ ਵੀ ਬਹੁਤ ਸੋਹਣੀ ਲੈ ਕੇ ਆਵਾਂਗੇ।
ਉਹ ਇੱਕ ਬੋਲ ਮੈਂ ਬੋਲੂੰਗਾ, ਇੱਕ ਬੋਲ ਇਹ, ਹਨਾ, ਇਸ ਤਰੀਕੇ ਦੇ ਨਾਲ, ਹਨਾ, ਪਿਆਰ ਦੇ ਨਾਲ, ਪਿਆਰ ਵਾਲਾ ਪਿਆਰ ਵਾਲਾ ਵਰਡ ਵਾ ਨਾ ਜਿਹੜਾ, ਉਹ ਘੱਟ ਚੱਲਦਾ ਜੇ, ਤੇ ਜਿਹੜਾ ਲੜਾਈ ਵਾਲਾ ਵਰਡ
ਤੇ ਹਾਂ, ਤੇ ਪਿਆਰ ਨਾਲ ਤੁਸੀਂ ਮੈਨੂੰ ਲੱਗਦਾ ਲੜ ਕੇ ਸਾਹ ਲੈਣਾ ਵਾ ਅੱਜ।
ਮੈਂ ਕਾ ਲੜਨਾ ਅੱਜ ਮੈਂ ਹੈ।
ਨਹੀਂ ਤੇ ਮੇਰੇ ਕੋਲ ਨਹੀਂ ਲੜਿਆ ਜਾਣਾ।
ਉਹ ਉਹ ਹੈਗਾ ਸੀ ਨਾ ਜਦੋਂ ਮੈਂ ਤੈਨੂੰ ਕਿਹਾ ਸੀ
ਆਹੋ ਕਹਿੰਦੇ ਇਹ ਤੇਰੇ ਇਹ ਤੇਰੇ ਪਿਓ ਨੇ ਨਹੀਂ ਬਣਾਈਆਂ।
ਕੀ ਕੀ ਕਿਹਾ, ਇਹ ਤੇਰੇ ਪਿਓ ਨੇ ਨਹੀਂ ਬਣਾਈਆਂ ਹੈ, ਉਹ ਉਹ ਕਿੰਨਾ ਚੱਲਿਆ ਜੇ।
ਚਲੋ ਸੰਗਤ ਜੀ, ਅੱਜ ਚੱਲ ਕੇ ਮਿਲਦੇ ਹਾਂ, ਹੁਣ ਕਿੱਥੇ ਪਹੁੰਚਦੇ ਹਾਂ, ਕਿੱਥੇ ਰੁਕਦੇ ਹਾਂ, ਤੇ ਜੁੜੇ ਰਹੋ ਵਲੌਗ ਦੇ ਨਾਲ।
ਹਾਂਜੀ, ਜੱਦੋ ਜਹਿਦ ਦੇ ਨਾਲ ਪਹੁੰਚ ਗਏ ਅਸੀਂ ਦੋਰਾਹੇ। ਦੋ ਤਿੰਨ ਜਗ੍ਹਾ ਤੇ ਰੁਕਦੇ ਰੁਕਦੇ ਦੋਰਾਹੇ ਪਹੁੰਚੇ, ਦੋਰਾਹਾ ਕ੍ਰਾਸ ਕੀਤਾ ਵਾ ਤੇ ਹੁਣ ਪਹੁੰਚ ਜਾਣਾ ਵਾ ਅਸੀਂ ਰਾਜਪੁਰੇ। ਰਾਜਪੁਰੇ ਇੱਕ ਮਾਤਾ ਜੀ ਦੇ ਘਰੇ ਰੁਕਾਂਗੇ ਘੰਟੇ ਕੁ ਦੇ ਲਈ, ਉਸ ਤੋਂ ਬਾਅਦ ਪਹੁੰਚਾਂਗੇ ਅਸੀਂ ਕਿੱਥੇ? ਪੰਜੋਖਰਾ ਸਾਹਿਬ ਅੰਬਾਲੇ, ਤੇ ਉੱਥੇ ਪਹੁੰਚ ਕੇ ਤੁਹਾਨੂੰ ਅਪਡੇਟ ਦਿੰਦੇ ਆ।
ਅੰਬਾਲੇ ਪੰਜੋਖਰਾ ਸਾਹਿਬ। ਅਪਡੇਟ ਨਹੀਂ ਹੁਣ ਦੇਣੀ ਕਿਉਂਕਿ ਹੁਣ ਆਪਾਂ ਕੂਕੀ ਖਾ ਲਈਏ, ਭੁੱਖ ਬਹੁਤ ਲੱਗੀ ਆ।
ਹੁਣ ਰੋਟੀ ਨਹੀਂ ਖਾਣੀ ਸੱਚ? ਰੋਟੀ
ਤੇ ਕਿਉਂਕਿ ਕੂਕੀ ਪਤਾ ਉਹਨਾਂ ਨੂੰ ਲੱਗ ਗਿਆ ਪਤਾ, ਤੇ ਕਿਉਂਕਿ ਇੱਕ ਜਗ੍ਹਾ ਰਸਤੇ 'ਚ ਰਈਏ ਰੁਕ ਕੇ ਇਹਨਾਂ ਨੂੰ ਕਿਹਾ ਸੀ ਕਿ ਸੈਂਡਵਿਚ ਵਗੈਰਾ ਖਵਾ ਦਿਓ ਹਨਾ, ਭੁੱਖ ਲੱਗੀ, ਤੇ ਇਹਨਾਂ ਨੇ ਮੈਨੂੰ ਸਾਗ ਵਾਲੇ ਪਾ ਸੈਂਡਵਿਚ ਲੈ ਤੇ ਮੇਰਾ ਮੂਡ ਹੀ ਖਰਾਬ ਹੋ ਗਿਆ।
ਹੁਣ ਕੁਕੀ ਦੱਸ ਦੋ ਨਾ, ਕੁਕੀ ਕੀ? ਨਹੀਂ ਬ੍ਰਿਸ ਨਹੀਂ, ਤੁਸੀਂ ਦੱਸੋ ਕਿ ਬਰਿਸਟਾ ਤੋਂ ਜਿਹੜੇ ਸੈਂਡਵਿਚ ਆ ਉਹ ਸਾਗ ਵਾਲੇ ਹੁੰਦੇ ਆ?
ਮੈਂ ਬਸ ਇੱਕ ਵੀਡੀਓ ਹੀ ਨਹੀਂ ਬਣਾਈ ਕਿਉਂਕਿ ਮੇਰਾ ਮੂਡ ਬਹੁਤ ਅਪਸੈਟ ਹੋ ਗਿਆ ਸੀ ਕਿ ਇੰਨੀ ਭੁੱਖ ਲੱਗੀ, ਬੜੇ ਚਾਅ ਨਾਲ ਕੌਫੀ ਤੇ ਸੈਂਡਵਿਚ ਲਏ ਤੇ ਉਹ
ਜਦੋਂ ਬੰਦੇ ਨੂੰ ਭੁੱਖ ਲੱਗੀ ਹੋਵੇ ਨਾ, ਉਦੋਂ ਚਾਰ ਦੇ ਨਾਲ ਬਿਨਾਂ ਚਾਹ ਤੋਂ ਤੇ ਬਿਨਾਂ ਪਾਣੀ ਤੋਂ ਰੋਟੀ ਖਾਧੀ ਜਾਂਦੀ ਹੈ।
ਗੰਦਾ ਜਿਹਾ ਟੇਸਟ ਕੌਣ ਖਾ ਲੇ।
ਹਾਂ, ਕਿੱਥੇ ਰਣ bro.
ਇਸ ਕਰਕੇ ਹੁਣ ਆਪਾਂ ਕੁਕੀ ਵੀ ਖਾਣੀ ਆ ਤੇ ਫਿਰ ਕਰਦੇ ਆ।
Market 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 check, market check, market market ਵੇਖੋ, ਮਾਰਕੀਟ ਕਿੱਡੀ ਸੋਹਣੀ ਮਾਰਕੀਟ ਹੈ। ਆਹਾ, ਹਾਂ,
ਰੌਣਕਾਂ ਹੀ ਰੌਣਕਾਂ। ਤੇ ਹੁਣ ਮੈਨੂੰ ਫੋਨ ਫੜ ਲੈਣ ਦੋ।
ਹਾਂਜੀ, ਠੀਕ ਹੈ ਜੀ, ਆਪਾਂ ਹੁਣ ਕੁਕੀ ਖਾ ਲਈਏ ਤੇ ਮੈਨੂੰ ਲੱਗਦਾ ਕਿ ਆਪਾਂ ਇੱਥੇ ਹੀ ਹੁਣ ਕਰ ਦਈਏ ਵਲੌਗ the and, ਕਿਉਂਕਿ ਹੁਣ ਹਨੇਰਾ ਬਹੁਤ ਹੋ ਗਿਆ ਵਾ, ਥੱਕ ਵੀ ਗਏ ਆ ਤੇ ਪਹੁੰਚਣ ਤੇ ਹੁਣ ਆਪਾਂ ਸਫ਼ਰ ਕੱਢਣ ਦੇ ਟਾਈਮ ਲਾਈਏ ਤੇ ਜਿੱਥੇ ਜਾਣਾ ਉੱਥੇ ਆਪਾਂ ਵਲੌਗ ਨਹੀਂ ਬਣਾਉਣਾ, ਕਿਉਂਕਿ ਅੱਗੇ ਵੀ ਆਪਾਂ ਉੱਥੇ ਗਏ ਹਾਂ ਤੇ ਉੱਥੇ ਵਲੌਗ ਬਣਾਉਣਾ ਸਹੀ ਨਹੀਂ ਆ। ਸੋ that's why ਆਪਾਂ ਹੁਣ ਕਰਦੇ ਹਾਂ ਇੱਥੇ ਵਲੌਗ the and ਤੇ ਮਿਲਾਂਗੇ ਤੁਹਾਨੂੰ ਕੱਲ ਨੂੰ ਨਵੇਂ ਵਲੌਗ ਦੇ ਨਾਲ। ਇੰਨੀ ਕੁ ਐਡਜਸਟਮੈਂਟ ਕਰ ਲਓ ਜਿੰਨਾ ਕੁ ਵਲੌਗ ਵੇਖ ਲਓ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।